ਹਾਂਜੀ, ਸੋ ਸਾਥੀਓ, GNDS academy YouTube channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਤੁਸੀਂ ਆਪਣੇ ਇਸ ਚੈਨਲ ਨੂੰ ਬਹੁਤ ਹੀ ਸਤਿਕਾਰ ਦੇ ਰਹੇ ਹੋ। ਸੋ ਕਲਾਸਾਂ ਦਾ ਜਿਹੜਾ ਮੈਸੇਜ ਆ ਰਿਹਾ ਆਉਂਦਾ ਸਾਥੀਆਂ ਦਾ, ਸੋ ਸਾਥੀਓ, ਜਿਹੜੀਆਂ ਕਲਾਸਾਂ ਨੇ ਫ੍ਰੀ ਦੀਆਂ ਤੁਹਾਡੀਆਂ lecturer cadre history ਤੇ master cadre history, lecturer cadre political science ਤੇ ਮਾਸਟਰ ਕੇਡਰ ਪੋਲੀਟੀਕਲ ਸਾਇੰਸ, ਸੋ ਉਹਨਾਂ ਕਲਾਸਾਂ ਦੇ ਵਿੱਚੋਂ ਜਿਹੜੀ history ਹੈ ਉਸ ਨੂੰ ਆਪਾਂ ਲਗਭਗ ਪੂਰਾ ਟੌਪਿਕ ਵਾਈਜ਼ ਕਰ ਰਹੇ ਹਾਂ। ਸੋ ਚੈਨਲ ਤੇ ਲਾਈਵ ਕਲਾਸਾਂ ਹੁੰਦੀਆਂ ਨੇ ਆਪਣੀਆਂ, ਜਦੋਂ ਤੁਸੀਂ ਇਸ ਲਾਈਵ ਸੈਸ਼ਨ ਤੇ ਜਾਓਗੇ ਤਾਂ ਤੁਹਾਨੂੰ ਇਹ ਕਲਾਸਾਂ ਜਿਹੜੀਆਂ ਹੈਗੀਆਂ ਦੇਖਣ ਨੂੰ ਮਿਲ ਜਾਣਗੀਆਂ। ਨਾਲ ਦੀ ਨਾਲ ਤੁਹਾਨੂੰ ਪੰਜਾਬੀ ਪੇਪਰ A ਹੈ ਜਿਹੜਾ, ਉਸ ਨੂੰ ਵੀ ਆਪਾਂ ਟੌਪਿਕ ਵਾਈਜ਼ ਜਿਹੜਾ ਹੈਗਾ ਕਰ ਰਹੇ ਹਾਂ ਫ੍ਰੀ ਦੇ ਵਿੱਚ, ਜਿਹੜਾ ਕਿ ਪੰਜਾਬ ਗਵਰਨਮੈਂਟ ਦੇ ਵਿੱਚ ਜਿੰਨੇ ਵੀ ਪੇਪਰ ਨੇ ਉਹਨਾਂ ਦੇ ਵਿੱਚ 50 ਨੰਬਰ ਲਾਈਨ ਵਾਲਾ ਮੁੱਖ ਪੇਪਰ ਹੋਣਾ। ਸੋ ਇਹ ਤੁਹਾਡੀਆਂ ਕਲਾਸਾਂ ਨੇ ਲਾਈਵ, ਤੁਸੀਂ ਇਹਨਾਂ ਨੂੰ ਜ਼ਰੂਰ ਦੇਖੋ ਤੇ ਇਸ ਪਲੇਲਿਸਟ ਤੇ ਜਾ ਕੇ ਤੁਸੀਂ ਇੱਥੋਂ ਪਲੇਲਿਸਟ ਦੇ ਮੁਤਾਬਕ ਆਪਣੀਆਂ ਕਲਾਸਾਂ ਦੇਖ ਸਕਦੇ ਹੋ। Punjabi paper A, Punjab history full with theory MCQ, ਠੀਕ ਹੈ ਜੀ। ਪੰਜਾਬੀ ਪੇਪਰ ਏ ਜਿਹੜਾ ਕੰਟੀਨਿਊ ਹੈ ਤੇ ਤੁਹਾਡਾ ਪੋਲੀਟੀਕਲ ਸਾਇੰਸ ਦੀਆਂ ਜਿਹੜੀਆਂ ਕਲਾਸਾਂ ਨੇ ਆਉਣ ਵਾਲੇ ਦਿਨਾਂ 'ਚ ਜਦੋਂ ਵੀ ਸ਼ੁਰੂ ਹੋਣਗੀਆਂ ਤਾਂ ਤੁਹਾਨੂੰ ਇਹਨਾਂ ਪਲੇਲਿਸਟਾਂ ਦੇ ਵਿੱਚ ਹੀ ਮਿਲਣਗੀਆਂ। ਸੋ ਇਹ CBSE board ਤੇ PSC board ਜਿਸ ਨੇ ਆਪਣਾ ਬੇਸਿਕ ਲੈਵਲ ਕਲੀਅਰ ਕਰਨਾ, ਤਾਂ ਪੰਜਾਬੀ ਪੇਪਰ ਏ ਦੇ ਨਾਲ ਨਾਲ ਇਹ BA ਦੀਆਂ ਕਲਾਸਾਂ ਦੀਆਂ ਜਿਹੜੀਆਂ ਥੋੜ੍ਹੀਆਂ ਜਿਹੀਆਂ ਕਲਾਸਾਂ ਆਪਾਂ ਲਾਈਆਂ, ਸੋ ਇਹ ਬੇਸ ਕਲੀਅਰ ਕਰਨ ਦੇ ਲਈ ਨੇ। ਸੋ ਇਹ 10th ਦੇ ਬੱਚਿਆਂ ਦੇ ਲਈ ਨੇ, BEd ਦੇ ਐਂਟਰੈਂਸ ਦੇ ਨਾਲ ਰਿਲੇਟਡ ਇਨਫੋਰਮੇਸ਼ਨਸ ਨੇ। ਤੁਹਾਨੂੰ ਮਾਸਟਰ ਕੇਡਰ SST ਦੀ ਪ੍ਰੈਪਰੇਸ਼ਨ ਦੀਆਂ ਤੁਹਾਨੂੰ ਜਿਹੜੀਆਂ ਹੈਗੀਆਂ ਨੇ ਲਗਭਗ 100 ਦੇ ਕਰੀਬ ਕਲਾਸਾਂ ਮਿਲਣ ਵਾਲੀਆਂ ਨੇ, ਤਾਂ ਇਹਨਾਂ ਨੂੰ ਤੁਸੀਂ ਜ਼ਰੂਰ ਦੇਖੋ ਇਹ ਪਲੇਲਿਸਟਾਂ ਤੇ ਜਾ ਕੇ, ਜਿੱਥੇ ਕਿ ਤੁਹਾਨੂੰ ਸਾਥੀਓ ਜਿਹੜਾ ਹੈਗਾ ਬੜਾ ਮਤਲਬ ਡੀਪਲੀ ਸਮਝਾਇਆ ਗਿਆ ਫ੍ਰੀ ਦੇ ਵਿੱਚ, ਜਿੱਥੋਂ ਤੁਸੀਂ ਇਹਨਾਂ ਕਲਾਸਾਂ ਨੂੰ ਦੇਖ ਸਕਦੇ ਹੋ। ਸੋ ਇਸੇ ਤਰ੍ਹਾਂ lecturer cadre ਪੋਲੀਟੀਕਲ ਸਾਇੰਸ ਦੀਆਂ ਥਿਊਰੀ ਦੀਆਂ ਕਲਾਸਾਂ ਵੀ ਆਪਾਂ ਕਾਫੀ ਪਾਈਆਂ ਹੋਈਆਂ ਨੇ, MCQ ਦੀਆਂ ਕਲਾਸਾਂ ਵੀ ਪਾਈਆਂ ਹੋਈਆਂ ਨੇ। ਸੋ ਇਸ ਪਲੇਲਿਸਟ ਤੇ ਜਾ ਕੇ ਤੁਸੀਂ ਆਪਣੀ ਇੱਛਾ ਦੇ ਮੁਤਾਬਕ ਜਿਹੜਾ ਹੈਗਾ ਕਲਾਸਾਂ ਨੂੰ ਦੇਖ ਸਕਦੇ ਹੋ। Punjab history totally A to Z ਆਪਾਂ ਫੁੱਲ ਕਵਰ ਕੀਤੀ ਹੈ ਜੀ। ਤਾਂ ਇਹ ਮੱਧਕਾਲੀਨ ਭਾਰਤ ਆ ਗਿਆ ਜੀ, ਤਾਂ worldhistory ਆ ਗਈ ਜੀ। worldhistory ਦੇ ਆਪਾਂ ਸਾਰੇ ਟੌਪਿਕ ਕਵਰ ਕੀਤੇ ਹੋਏ ਨੇ ਥਿਊਰੀ ਤੇ MCQ ਰੂਪ ਦੇ ਵਿੱਚ। ਤੇ ਏਸ਼ੀਅਨ history ਆ ਗਈ ਜੀ, ਇਹ ਵੀ ਆਪਾਂ ਸਾਰੀ ਥਿਊਰੀ ਤੇ MCQ ਰੂਪ ਦੇ ਵਿੱਚ ਕਵਰ ਕੀਤੀ ਹੋਈ ਹੈ। ਤਾਂ ਇਹ ਪਲੇਲਿਸਟ ਹੈ ਜੀ ਤੁਹਾਡੇ ਚੈਨਲ ਦੀ, ਤੁਸੀਂ ਆਪਣੀ ਇੱਛਾ ਦੇ ਮੁਤਾਬਕ ਇੱਥੋਂ ਜਿਹੜੀਆਂ ਵੀ ਕਲਾਸਾਂ ਦੇਖਣੀਆਂ ਚਾਹੋ ਦੇਖ ਸਕਦੇ ਹੋ। ਤੇ ਲਾਈਵ ਕਲਾਸ ਹੈ ਜਿਹੜੀ ਆਪਣੀ, ਉਹ ਹੁੰਦੀ ਹੈ ਜੀ 11:30 ਵਜੇ ਪੰਜਾਬੀ ਪੇਪਰ ਏ ਦੀ, ਤੇ ਸ਼ਾਮ ਨੂੰ 5 ਵਜੇ ਜਿਹੜੀ ਹੈਗੀ history ਦੀ ਕਲਾਸ, ਜਿਹੜੀ ਕਿ ਆਪਾਂ ਟੌਪਿਕ ਵਾਈਜ਼ ਕਰ ਰਹੇ ਹਾਂ। ਸੋ ਇਹ ਸਾਰੀਆਂ ਕਲਾਸਾਂ ਨੂੰ ਦੇਖਣ ਦੇ ਲਈ ਤੇ ਸਾਰੇ ਨੋਟੀਫਿਕੇਸ਼ਨ ਪ੍ਰਾਪਤ ਕਰਨ ਦੇ ਲਈ ਤੁਸੀਂ ਇਸ ਬਟਨ ਤੇ ਕਲਿੱਕ ਕਰ ਦੇਣਾ ਜੀ, ਸਬਸਕ੍ਰਾਈਬ ਹੋ ਜਾਣਾ ਜੀ, ਠੀਕ ਹੈ, ਤੇ ਨੋਟੀਫਿਕੇਸ਼ਨ ਨੂੰ ਤੁਸੀਂ ਟਰਨ ਔਨ ਕਰ ਲੈਣਾ ਜੀ। ਤਾਂ ਇਸ ਤਰ੍ਹਾਂ ਤੁਸੀਂ ਜਿਹੜਾ ਹੈਗਾ ਸਾਡੇ ਚੈਨਲ ਦੇ ਨਾਲ ਸਾਥੀਓ ਉਹ ਜੁੜ ਜਾਓਗੇ, ਠੀਕ ਹੈ ਜੀ। ਤਾਂ ਇਸ ਤਰ੍ਹਾਂ ਤੁਸੀਂ ਉਹ ਸਾਡੇ ਚੈਨਲ ਦੇ ਨਾਲ ਸਾਥੀਓ ਉਹ ਜੁੜ ਜਾਓਗੇ। ਠੀਕ ਹੈ ਜੀ, ਤਾਂ ਇਸ ਚੈਨਲ ਨੂੰ ਤੁਸੀਂ ਬੜਾ ਹੀ ਪਿਆਰ ਸਤਿਕਾਰ ਦੇ ਰਹੇ ਹੋ, ਤਾਂ ਅੱਗੇ ਵੀ ਆਉਣੇ ਆ ਆਪਾਂ ਆਪਣੀਆਂ ਕਲਾਸਾਂ ਦੇ ਨਾਲ। ਪੇਡ ਬੈਚ ਬਾਏ ਕਰਨ ਦੇ ਲਈ ਤੁਸੀਂ Google Play Store ਜਾਂ ਕਿਸੇ ਵੀ ਵੀਡੀਓ ਦੇ ਵਿੱਚ ਜਾਂ ਕਿਸੇ ਵੀ ਕਲਾਸ ਦੇ ਵਿੱਚ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਜਿਹੜਾ ਹੈਗਾ ਲਿੰਕ Google Play Store ਤੋਂ ਆਪਣੀ ਅਫੀਸ਼ੀਅਲੀ ਐਪ ਜਿਹੜੀ ਹੈਗੀ ਹੈ ਜੀ GNDS Academy, ਉਸ ਨੂੰ ਡਾਊਨਲੋਡ ਕਰਕੇ ਜਿਹੜਾ ਕੋਰਸ ਆ ਉਹ ਬਾਏ ਕਰ ਸਕਦੇ ਹੋ। ਸੋ ਸਾਡੇ ਨਾਲ ਜੁੜਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਲਦ ਮਿਲਦੇ ਹਾਂ ਆਪਾਂ ਆਪਣੀਆਂ ਨਵੀਆਂ ਕਲਾਸਾਂ ਦੇ ਨਾਲ। Thanks for watching.